ਸਾਰੀ ਸੰਗਤ ਨੂੰ ਮੁਬਾਰਕਾਂ ਹੋਣ। ਸੰਗਰਾਂਦ ਦਾ ਪਵਿੱਤਰ ਦਿਹਾੜਾ ਏ, ਹਾੜ ਦਾ ਮਹੀਨਾ ਚੜ੍ਹਿਆ ਏ। ਇਸ ਮਹੀਨੇ ਦੇ ਅੰਦਰ ਜਿੱਥੇ ਬਾਹਰੀ ਤੌਰ ਤੇ ਬੜੀ ਤਪਸ਼ ਆ, ਬੜੀ ਗਰਮੀ ਆ, ਅਸੀਂ ਉਸ ਗਰਮੀ ਤੋਂ ਬਚਣ ਲਈ ਅਨੇਕਾਂ ਹੀ ਤਰ੍ਹਾਂ ਦੇ ਉਪਰਾਲੇ ਕਰਦੇ ਹਾਂ, ਏਸੀ, ਕੂਲਰ, ਪੱਖੇ, ਪਤਾ ਨਹੀਂ ਕਿੰਨਾ ਕੁਝ ਅਸੀਂ ਵਰਤਦੇ ਹਾਂ। ਉਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਪਾਤਸ਼ਾਹ ਜੀ ਨੇ ਸਾਨੂੰ ਇਸ ਸ਼ਬਦ ਦੇ ਅੰਦਰ ਦੱਸਿਆ ਕਿ ਅਸਾੜ ਤਪੰਦਾ ਕਿੰਨਾਂ ਨੂੰ ਲੱਗਦਾ ਹੈ ਤੇ ਅਸਾੜ ਸੁਹੰਦਾ ਕਿੰਨਾਂ ਲਈ ਆ। ਅਸਾੜ ਤਪੰਦਾ ਤਿਸ ਲਗੇ, ਹਰ ਨਾਹ ਨਾ ਜਿੰਨਾ ਪਾਸ, ਜਗ ਜੀਵਨ ਪੁਰਖ ਤਿਆਗ ਕੇ ਮਾਨਸ ਸੰਦੀ ਆਸ। ਇਸੇ ਤਰ੍ਹਾਂ ਅਸਾੜ ਤਪੰਦਾ ਜਿਹੜੇ ਰੱਬ ਨੂੰ ਭੁੱਲ ਚੁੱਕੇ ਨੇ, ਜਿਨ੍ਹਾਂ ਕੋਲੋਂ ਅੰਮ੍ਰਿਤ ਵੇਲਾ ਖੁੱਸ ਗਿਆ, ਜਿਨ੍ਹਾਂ ਕੋਲ ਜਪਜੀ ਸਾਹਿਬ ਨਹੀਂ ਹੈਗਾ, ਜਿਨ੍ਹਾਂ ਨੇ ਰਾਤ ਨੂੰ ਸੌਣ ਲੱਗਿਆਂ ਸੋਹਲਾ ਸਾਹਿਬ ਨਹੀਂ ਪੜ੍ਹਿਆ, ਸ਼ਾਮ ਨੂੰ ਸੋਦਰ ਵੀ ਵਿਸਰ ਗਿਆ, ਉਹਨਾਂ ਨੂੰ ਹਾੜ ਦਾ ਮਹੀਨਾ ਬੜੀ ਤਪਸ਼ ਵਾਲਾ ਹੈ, ਬੜੀ ਗਰਮੀ ਵਾਲਾ ਹੈ, ਉਹਨਾਂ ਦੇ ਹਿਰਦੇ 'ਚ ਸੁੱਖ ਨਹੀਂ। ਪਰ ਜਿਹੜੇ ਨਾਮ ਨਾਲ ਜੁੜੇ ਆ, ਜਿਨ੍ਹਾਂ ਦੇ ਕੋਲ ਜਪਜੀ ਸਾਹਿਬ ਹੈਗਾ, ਜਿਨ੍ਹਾਂ ਨੇ ਅੰਮ੍ਰਿਤ ਵੇਲਾ ਸਾਂਭਿਆ ਏ, ਉਹਨਾਂ ਨੂੰ ਕੀ ਅਸਾੜ ਸੁਹੰਦਾ ਤਿਸ ਲੱਗੇ, ਜਿਸ ਮਨ ਹਰ ਚਰਨ ਨਿਵਾਸ। ਸੋ ਸਾਰੀ ਸੰਗਤ ਨੂੰ ਇਹੋ ਬੇਨਤੀ ਆ ਕਿ ਇਹੋ ਹੀ ਆਪਾਂ ਅਰਦਾਸ ਕਰਨੀ ਹੈ, ਇਸ ਮਹੀਨੇ ਦੇ ਅੰਦਰ ਆਪਾਂ ਨਾਮ ਦੇ ਨਾਲ, ਅੰਮ੍ਰਿਤ ਵੇਲੇ ਦੇ ਨਾਲ ਜੁੜ ਕੇ ਰਹੀਏ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹ ਵਾਲੀਆਂ ਰਹਿਮਤਾਂ।